Audio Jungle. Audio Jungle.
ਦੀਦੀ, ਕੱਪੜੇ ਤਾਂ ਧੋਤੇ ਗਏ ਸਾਰੇ।
ਹਾਂ, ਬਸ ਮੈਂ ਵੀ ਹਾਂ।
ਕੱਪੜੇ ਪਾਏ ਆਵਾਂ ਜੀ। ਤੇ ਮੈਂ ਇਹ ਕਹਿੰਦੀ ਸੀ, ਮੈਂ ਕਿਹਾ ਲਵ ਨਹੀਂ ਆਇਆ, ਕਦੋਂ ਦਾ ਗਿਆ ਹੈ?
ਵੀਰੇ, ਮੈਨੂੰ ਤਾਂ ਪਤਾ ਨਹੀਂ, ਇੱਥੇ ਕਿਤੇ ਹੋਊਗਾ, ਆ ਜਾਊਗਾ। ਬਸ ਮੈਂ ਵੀ ਝਾੜੂ ਕੱਢਤਾ ਜਸ਼ਨ।
ਅੱਛਾ, ਮੈਂ ਕਿਹਾ ਚੱਲ ਕੱਪੜੇ ਕੁੱਪੜੇ ਪਾ ਲਈ।
ਪਾਇਓ ਪਾਇਓ, ਦੇਖਦੀ ਆ ਮੈਂ, ਦੇਖਾਂ ਲਵ ਨੂੰ ਕਿੱਥੇ ਹੈ।
ਲਵ ਤੇ ਜੀ 10 ਮਿੰਟ ਅੱਖਾਂ ਤੋਂ ਦੂਰ ਹੋ ਜਾਣ ਲਾ ਕੇ ਕੁਛ, ਚਲੋ ਜੀ ਜੀ ਨਹੀਂ ਲੱਗਦਾ ਹਨਾ।
ਹਾਂ, ਚਲੋ ਮੈਂ ਦੇਖ ਕੇ ਆਉਣੀ ਆ ਲਵ ਨੂੰ।
ਕੁਛ ਉਰੇ ਆਈ ਪੁੱਤ, ਮੇਰੀ ਗੱਲ ਸੁਣ ਕੇ ਜਾ। ਪੁੱਤ, ਮੈਂ ਤਾਂ ਤੈਨੂੰ ਆਇਆ ਨਹੀਂ ਹੈ ਵੀ ਕੁੜੀਆਂ ਤੇਰੀਆਂ ਭੈਣਾਂ ਮੁਟਿਆਰ ਹੋਈਆਂ ਪਈਆਂ।
ਹਾਂਜੀ ਹਾਂ।
ਮੈਂ ਰਿਸ਼ਤਾ ਕਰਾ ਦਿੰਦੀ ਆ ਕੋਈ, ਵਗ ਚੱਲੋ, ਦੇਖ ਆਇਓ।
ਹਾਂਜੀ, ਕਹਿ ਦੋ ਜੇ ਤਾਂ ਕੋਈ ਵਧੀਆ ਮੁੰਡਾ ਹੋਇਆ ਫਿਰ ਤਾਂ।
ਵਧੀਆ ਬਾਈ, ਵਧੀਆ ਵਧੀਆ ਕਬੀਲਦਾਰੀ ਆ, ਵਧੀਆ ਮੁੰਡੇ ਕੰਮ ਵਾਲੇ ਆ, ਕੋਈ ਨਸ਼ਾ ਨਹੀਂ ਪੱਤਾ ਨਹੀਂ।
ਆਪਣਾ ਤਾਂ ਨਸ਼ੇ ਦਾ ਹੀ ਹੁੰਦਾ ਜੀ ਜ਼ਿਆਦਾਤਰ।
ਹਾਂ। ਪੁੱਤ ਆਇਆ, ਮੈਂ ਕਿਹਾ ਫਿਰ ਹੁਣ ਮਾਂ ਪਿਓ ਹੁੰਦਾ ਤਾਂ ਦੇਖੋ ਟਾਈਮ ਸਿਰ ਕਰ ਦਿੰਦਾ, ਹੁਣ ਮੁਟਿਆਰਾਂ ਹੋ ਗਈਆਂ, ਤੁਸੀਂ ਜਵਾਕ ਹੈ, ਤੁਹਾਨੂੰ ਕੀ ਪਤਾ ਪੁੱਤ।
ਹਾਂਜੀ, ਹਾਂ।
ਤੇ ਫਿਰ ਮੈਂ ਕਰਾ ਦੂੰਗੀ ਹੈ। ਮੈਂ ਤਾਂ ਨਾ ਬਲਾਈ ਰਿਸ਼ਤੇ ਕਰਾਏ ਨੇਗੇ ਤੇ ਬਾਹਲੇ ਸੋਹਣਾ ਵਧੀਆ ਰਾਸ ਆ ਗਏ। ਹਾਂ, ਮੈਨੂੰ ਕੋਈ ਅੱਗੇ ਲਾਂਭਾ ਨਹੀਂ ਆਇਆ ਜਮਾ ਵੀ ਰਿਸ਼ਤੇ ਕਰੀਓ। ਬਥੇਰੇ ਉਹ ਕਰੇ ਕਰਾਏ ਨੇ ਮੈਂ ਵੀ ਵਧੀਆ ਹੋ ਜਾਊਗਾ ਭੈਣੇ। ਤੇ ਬਸ ਆਪਾਂ ਤਾਂ ਬਸ ਛਾਪਾਂ ਦੀ ਲੋੜ ਨਹੀਂ, ਬਸ ਛਿੱਤਰ ਨਾ ਬਣਨਾ।
ਨਾ ਨਾ, ਜਮਾਂ ਨੀ। ਚੰਗਾ ਭੈਣੇ, ਜੇ ਤੂੰ ਕਰਾਉਣੀ ਕੀ ਆ।
ਹੋਰ। ਭੈਣੇ ਦੇਖ, ਮਾਂ ਪਿਓ ਬਾਹਰੀਆਂ ਨੇਗੀਆਂ, ਕੰਮ ਕਰਦੀਆਂ ਬਲਾਈ ਕੁੜੀਆਂ ਤੇ ਲਵ।
ਆ ਗਿਆ।
ਕਰਿਓ ਪੁੱਤ। ਮੈਂ ਉਹਦਾ ਨਾ ਬਾਹਰ ਵੱਡੀ ਉਮਰ ਕਰੇ ਤਾਂ
ਬੈਠੋ ਜੀ, ਆ ਜਾਓ, ਬੈਠੇ।
ਕਮਾਈ ਚ ਬਸ। ਤੇ ਪੁੱਤ ਕਿਵੇਂ ਆ? ਠੀਕ ਹੈ?
ਹਾਂਜੀ, ਵਧੀਆ ਜੀ।
ਫਿਰ ਐਂ ਕਰਦੇ ਆ, ਆਪਾਂ ਕੁੜੀ ਵਿਖਾ ਦਿੰਦੇ ਹਾਂ ਹੁਣ।
ਕੁੜੀ ਵਾਸਤੇ ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ।
ਮੈਂ ਕਿਹਾ ਤੁਸੀਂ ਬਹਿ ਜਾਓ ਤੁਸੀਂ, ਮੈਂ ਠੰਡਾ ਲਿਆਉਣਾ।
ਚੰਗਾ, ਮੈਂ ਕੁੜੀ ਦੇਖ ਹੀ ਲਈ।
ਹੈਂ?
ਕੁੜੀ ਦੇਖ ਲਿਓ ਹੁਣ ਤੁਸੀਂ। ਮੈਂ ਪਾਣੀ ਪੀ ਕੇ।
ਜ਼ਿਮੀਂਦਾਰਾਂ ਦੀਆਂ ਕੁੜੀਆਂ ਠੀਕ।
ਹਾਂ।
ਆਹ ਲਓ ਜੀ ਪਾਣੀ।
ਛੱਡ ਪਈ।
ਦੂਜੇ ਦੀਦੀ ਲੈ ਕੇ ਆਉਂਦੇ ਆ।
ਚੰਗਾ ਪੁੱਤ।
ਇੱਥੇ ਬੈਠ ਆਂਟੀ।
ਨਮਸਤੇ ਪੁੱਤ।
ਨਮਸਤੇ ਜੀ।
ਬਸ।
ਬਹਿ ਜਾਓ ਦੀਦੀ ਇੱਥੇ।
ਲੈ ਭੈਣ ਜੀ, ਹੁਣ ਦੇਖ ਲਓ ਕੁੜੀ ਨੂੰ।
ਕੁੜੀ ਤਾਂ ਭੈਣੇ ਸੋਹਣੀ ਆ, ਕੰਦੀ ਟਾਂਦੀ ਵਧੀਆ ਸੁਣਿਆ ਕੁੜੀ ਨੂੰ, ਕੁੜੀ ਦਾ ਨਾਂ ਹੁੰਦੇ।
ਹਾਂ। ਕਿ ਪੁੱਤ ਤੂੰ ਦੱਸ।
ਚਲੋ ਕੋਈ ਆਂਟੀ, ਆਜੋ ਬਾਹਰ ਆਇਓ।
ਚੱਲ।
ਆਂਟੀ, ਤੁਸੀਂ ਕਿਹਦੀ ਕੁੜੀ ਦੀ ਗੱਲ ਕਰਦੇ ਹੋ? ਜਿਹੜੀ ਤੁਹਾਡੇ ਨਾਲ ਬੈਠੀ ਆ?
ਹਾਂ ਪੁੱਤ, ਉਹੀ ਹੈ ਵੱਡੀ ਕੁੜੀ।
ਨਾ ਨਾ, ਮੈਂ ਛੋਟੀ ਦੀ ਗੱਲ ਕਰਦਾ ਸੀਗਾ।
ਪੁੱਤ ਫਿਰ ਉਹ ਵੱਡੀ ਦੇ ਕਰੂੰਗੇ ਕਰਨਗੇ ਇਹ, ਫਿਰ ਹੁਣ ਮੇਰੇ ਕੀ ਸਾਰੇ ਹੈਗਾ ਤੇ ਤੇਰੇ ਆਖੇ ਤੋਂ ਤਾਂ ਨਹੀਂ ਕਰਨ ਲੱਗੀ, ਅਗਲਾ ਪਹਿਲਾਂ ਵੱਡੀ ਦਾ ਕਰੂਗਾ।
ਨਾ ਨਾ, ਮੈਨੂੰ ਛੋਟੀ ਪਸੰਦ ਆ, ਮੈਂ ਤਾਂ ਉਹਦੇ ਨਾਲ ਕਰਨਾ।
ਪੁੱਤ ਮੇਰੀ ਗੱਲ ਸੁਣ।
ਮੇਰਾ ਜਵਾਬ ਆ। ਚਲੋ ਐਵੇਂ ਨਹੀਂ, ਮੈਂ ਨਹੀਂ ਕਰਾਉਂਦਾ ਕਰਾਉਂਦਾ।
ਫਿਰ ਚੰਗੀਆਂ ਕੁੜੀਆਂ ਕੰਮ ਧੰਦੇ ਆ ਗਈਆਂ, ਵੱਡੀ ਦਾ ਕਰਕੇ ਫਿਰ ਅਗਲਾ ਛੋਟੀ ਦਾ ਕਰੂ।
ਮੈਂ ਨਹੀਂ ਕਰਾਉਂਦਾ।
ਨਾ ਪੁੱਤ, ਫਿਰ ਤੈਨੂੰ ਕਿਸੇ ਨੇ ਕਰਨਾ ਵੀ ਨਹੀਂ, ਕੁੜੀਆਂ ਕਿਹੜਾ ਮਿਲਦੀਆਂ ਨਾ, ਕੁੜੀਆਂ ਮਿਲਦੀਆਂ ਨਹੀਂ, ਮਾਂ ਪਿਓ ਵਾਰੀਆਂ ਤੇ ਆਏ ਨਾ ਕਰ ਤੂੰ ਹੋਰ ਪੁੱਤ। ਸ਼ਾਬਾਸ਼ ਮੇਰੇ ਪੁੱਤ। ਮੁੰਡੇ ਦਾ ਤਾਂ ਕੁੜੀ ਪਸੰਦ ਹੈ।
ਤੇ ਮੁੰਡੇ ਨੂੰ ਕੁੜੀ ਪਸੰਦ ਚਾਹੀਦੀ ਹੈ, ਬਸ ਠੀਕ ਆ ਭੈਣੇ।
ਹਾਂ।
ਹਾਂ।
ਫਿਰ ਆਪਾਂ ਚੁੰਨੀ ਚੜਾਵਾ ਕਰਕੇ ਲੈ ਜਾਈਏ ਤੁਸੀਂ।
ਹੋਰ ਲੈ ਜਾਂਗੇ ਅਸੀਂ।
ਚੱਲ ਇਹ ਵਧੀਆ, ਇੱਕ ਦੀਦੀ ਦਾ ਤਾਂ ਚੱਲ ਚੁੰਨੀ ਚੜਾਵਾ ਕਰਕੇ ਲੈ ਗਏ।
ਬਸ ਆਪਦੇ ਘਰੇ ਸੌਖੇ ਰਹੇ।
ਹਾਂ, ਇਹੀ ਹੁੰਦਾ ਯਾਰ ਕਿ ਆਪਣੇ ਪਿੱਛੇ ਐਡੀ ਐਡੀਆਂ ਉਮਰਾਂ ਕਰਦੀਆਂ, ਆਪਾਂ ਨੂੰ ਪਾਲਦੀ ਨਹੀਂ।
ਹੂੰ।
ਸਾਰੀ ਜ਼ਿੰਦਗੀ ਤਾਂ ਟੱਪ ਗਈ ਸੀ ਦੀਦੀ।
ਉਹੀ ਤਾਂ ਗੱਲ ਆ। ਵਧੀਆ ਯਾਰ।
ਬਹੁਤ ਔਖਾ ਦੇਖੀਆਂ ਯਾਰ।
ਵਧੀਆ ਆਪਦੇ ਘਰੇ ਸੌਖੇ ਰਵੇ, ਬਸੇ ਰਸੇ।
ਬਸ ਜੀਜਾ ਵਧੀਆ ਨਿਕਲ ਜੇ।
ਜੀਜਾ ਤਾਂ ਵਧੀਆ ਨਿਕਲ ਜੂਗਾ।
ਬਹੁਤ ਵਧੀਆ।
ਹੂੰ।
ਮੰਮੀ, ਲੋ ਚਾਹ।
ਜਮਾਂ ਸਵਾਦ ਨਹੀਂ ਹੈਗੀ ਚਾਹ ਬਣਾਈ, ਤੁਸੀਂ ਤਾਂ ਪਾ ਲਿਆ ਕਰੋ ਇਹਦੇ ਵਿੱਚ।
ਕੀ ਕਰੀਏ, ਬਸ ਦੱਸਿਆ ਨੀ ਕੁੜੇ ਤੇਰੀ ਮਾਂ ਨੇ ਕਿਵੇਂ ਚਾਹ ਪਾਣੀ ਬਣਾਈਦਾ ਹੁੰਦਾ ਗਾ। ਚੰਗਾ ਕੋਈ ਨਾ ਪੁੱਤ।
ਆਹ ਵੱਢ ਦਿੰਦੇ ਚਾਹ ਦਾ।
ਹਾਂ।
ਹੁਣ ਕਿਵੇਂ ਕਰੀਏ ਪੁੱਤ?
ਤੇ ਕਰਨਾ ਕੀ ਹੈ ਬਸ, ਇਹ ਤਾਂ ਮੈਂ ਉਹਨੂੰ ਕਹਿਤਾ ਸੀ ਵਿਚੋਲਣ ਨੂੰ ਪਹਿਲਾਂ ਹੀ ਕਿ ਭਾਈ ਮੈਨੂੰ ਪਸੰਦ ਨਹੀਂ ਹੈਗੀ, ਮੈਂ ਤਾਂ ਛੋਟੀ ਕੁੜੀ ਨੂੰ ਪਸੰਦ ਕਰਦਾ ਗਾ, ਉਹਨੂੰ ਲੈ ਕੇ ਆਊਂ ਮੈਂ ਤਾਂ।
ਹਾਂ। ਤੇ ਫਿਰ ਤੂੰ ਮੈਨੂੰ ਨਾ ਦੱਸਿਆ ਪੁੱਤ?
ਉਹ ਤਾਂ ਬਸ ਉਹ ਕਹਿਣ ਲੱਗ ਗਈ ਵਾਲਾ ਕਿ ਤੈਨੂੰ ਕਿਹੜਾ ਕੁਛ ਹੁੰਦਾ ਗਾ, ਰਿਸ਼ਤਾ ਹੁੰਦਾ ਗਾ।
ਫੇਰ ਹੁਣ ਕੀ ਕਰੀਏ? ਚੱਲ ਫਿਰ।
ਚਲ ਕੋਈ ਨਾ, ਹੌਲੀ ਹੌਲੀ ਦੇਖਦੇ ਹਾਂ, ਆਪਾਂ ਭੇਜਾਂਗੇ ਇਹਨੂੰ।
ਚੰਗਾ ਚੰਗਾ, ਕਿਵੇਂ ਤੇਰੀ ਮਰਜ਼ੀ ਪੁੱਤ, ਕਰ ਫਿਰ, ਹੁਣ ਕੀ ਕਰੀਏ?
ਬਸ ਇਹਨੂੰ ਤੰਗ ਕਰਿਆ ਕਰਾਂਗੇ ਫਿਰ।
ਹਾਂ, ਕਰਦੀ ਨੀ, ਡੱਕਾ ਨੀ ਕਰਦੀ ਗੀ, ਨਾ ਰੋਟੀ ਪਕਾਉਣੀ ਆਉਂਦੀ ਹੈ, ਨਾ ਇਹਨੂੰ ਚਾਹ ਕਰਨੀ ਆਉਂਦੀ ਹੈ।
ਭੱਜੂ ਜੀ ਆਪੇ।
ਕੀ ਕਰੀਏ, ਕਿੱਧਰ ਨੂੰ ਜਾਈਏ?
ਕੋਈ ਨਾ, ਬਸ ਐਂ ਭਜਾਵਾਂਗੇ ਇਹਨੂੰ।
ਹਾਂ, ਪਹਿਲਾਂ ਹੁਣੇ ਲੱਤਾਂ ਨੱਪਣ ਪੈਂਦੀ ਆ।
ਮੰਮੀ, ਮੈਂ ਤੁਹਾਨੂੰ ਕੀ ਕਹਿਣੀ ਆ, ਮੈਂ ਤਾਂ ਤੁਹਾਡਾ ਇੰਨਾ ਕਰਦੀ ਆ, ਤੁਸੀਂ ਮੇਰੇ ਨਾਲ ਆਏਂ ਕਿਉਂ ਕਰਦੇ ਹੋ? ਜੇ ਮੇਰੀ ਮਾਂ ਰੱਬ ਘਰ ਵਗ ਗਈ, ਤੁਹਾਡੇ ਕੋਲੇ ਮੈਨੂੰ ਤੁਹਾਡੇ ਨਾਲ ਪਾ ਗਈ।
ਫਿਰ ਕੋਈ ਤੂੰ ਚੱਜ ਨਹੀਂ ਕੰਮ ਕਰਦਾ ਕਿਸੇ ਦਾ, ਹੁਣ ਲੱਤਾਂ ਦਾ ਬੜਾ ਕੁਛ ਹੋ ਜਾਊਗਾ।
ਚੱਜ ਕਿਉਂ ਨੀ ਮੰਮੀ, ਸਾਰਾ ਕੰਮ ਤਾਂ ਮੈਂ ਐਡਾ ਸੋਹਣਾ ਕਰਦੀ ਆ।
ਹਾਂ, ਨਾ ਨਾ, ਹਾਂ ਕਰਦੀ ਆ ਕੰਮ ਤੂੰ।
ਜੇ ਮੇਰੀ ਮਾਂ ਨੂੰ ਰੱਬ ਲੈ ਗਿਆ, ਤੁਸੀਂ ਮੈਨੂੰ ਤਾਂ ਉਹ ਕਰਦੇ।
ਹਾਂ, ਰੋਂਦੀ ਆ ਫਫੜੇ ਜੇ ਮੇਰੇ ਕੋਲ, ਇਹੋ ਜਿਹੇ ਫਫੜਿਆਂ ਨੂੰ ਜਾਣਦੀ ਆ ਮੈਂ ਤੇਰਿਆਂ ਨੂੰ। ਬਾਹਲੀ ਸਿਆਣੀ ਬਣਦੀ ਵਾਲੇ ਆਪ ਚ। ਕੂੜਾ ਸਮਾਰ ਕੇ ਸੰਭਲਦਾ, ਅੱਧਾ ਕੂੜਾ ਉਹ ਪਿਆ ਕੇ ਨਾ ਸਾਰੇ ਖੂੰਜਿਆਂ ਖਾਂਜਿਆਂ ਚੋਂ। ਚੱਜ ਵੀ ਦਿੱਤਾ ਤੇ ਮੈਂ ਬਿਨਾਂ ਚੱਜ ਤੋਂ ਹੀ ਆ ਗਈ। ਕੀ ਕਰਾਂ ਕਿ ਮੈਂ ਕਿੱਥੇ ਜਾਵਾਂ? ਨਾ ਭੈਣੇ, ਆਹੀ ਸੁੰਬਰਦੀ ਚੱਜ ਨਾਲ ਕੋਈ ਥਾਂ, ਮੈਨੂੰ ਨਹੀਂ ਪਤਾ ਕਹਿੰਦਾ। ਜੇ ਮੁੰਡੇ ਆਏ ਨੂੰ ਦੱਸੂਗੀ ਫੇਰ ਔਖਾ ਗਾ। ਜਮੇ ਨੀ ਸੁੰਬਰਦੀ ਥਾਂ ਚੱਜ ਨਾਲ।
ਮੰਮੀ, ਜੇ ਤਾਂ ਮੇਰੀ ਮਾਂ ਹੁੰਦੀ ਤਾਂ ਮੈਨੂੰ ਉਹ ਸਿਖਾ ਦਿੰਦੀ। ਹੁਣ ਉਹ ਮੈਨੂੰ ਮੇਰੇ ਛੋਟੇ ਛੋਟੇ ਭਰਾ ਕੌਣ, ਮੈਂ ਆਪਦੇ ਵਾਲੀ ਤਾਂ ਸਾਰਾ ਕੰਮ ਵਧੀਆ ਹੀ ਕਰਦੀ ਆ।
ਕਰਦੀ ਤਾਂ ਹੈਗੀ ਪੁੱਤ, ਕਿਤੇ ਫਿਰ ਮਾੜਾ ਮੋਟਾ ਆਖੇ ਤੋਂ ਹੀ ਲੱਗ ਜਾ ਕਰ। ਤੂੰ ਆਖੇ ਵੀ ਨੀ ਲੱਗਦੀ ਮੇਰੇ, ਮੈਂ ਕੀ ਕਰਾਂ ਫਿਰ?
ਮੈਨੂੰ ਤਾਂ ਭਾਵੇਂ ਤੁਸੀਂ ਸਵੇਰੇ ਹੱਥ ਨੇ ਲੱਤਾਂ ਨਾਲ ਕੁੱਟਿਆ ਕਰੋ, ਰਹੂੰਗੀ ਤਾਂ ਮੈਂ ਇੱਥੇ ਜਾ ਕੇ। ਜੇ ਮੇਰੀ ਮਾਂ ਹੁੰਦੀ, ਮੈਂ ਉਹਨੂੰ ਦੱਸ ਦਿੰਦੀ ਵੀ ਮੈਨੂੰ ਤਾਂ ਔਖੀ ਕਰਦੇ ਆ, ਤਪਾਉਂਦੇ ਆ। ਮੇਰੀ ਸੱਸ ਤਾਂ ਮੈਨੂੰ ਜਮੀ ਨਹੀਂ ਪਸੰਦ ਕਰਦੀ, ਨਾ ਮੈਨੂੰ ਮੇਰਾ ਬੰਦਾ ਪਸੰਦ ਕਰਦਾ, ਮੈਂ ਇੱਥੇ ਰਹਾਂ ਕਿ ਮੈਂ ਫੇਰ ਵੀ ਤੁਹਾਡੀ ਮੈਂ ਚੰਗੀ ਰਹਿੰਦੀ ਹਾਂ।
ਫਿਰ ਸਾਡੇ ਕੀ ਸਾਰੇ ਆ, ਹੁਣ ਮੈਂ ਕੀ ਕਰਾਂ?
ਮੈਂ ਸੋਚ ਕੇ ਵੀ ਮੇਰੇ ਭਰਾਵਾਂ ਨੇ ਤਾਂ ਮੇਰਾ ਮਸਾਂ ਕੀਤਾ, ਮੇਰੀ ਇੱਕ ਭੈਣ ਰਹਿ ਗਈ, ਉਹਨੂੰ ਚੱਜ ਦਾ ਘਰ ਮਿਲ ਜਾਵੇ, ਉਹਦਾ ਕਰ ਦੇਣਗੇ।
ਹਾਂ ਹਾਂ, ਨਾ ਭੈਣੇ, ਕਿ ਆਈ ਨੀ ਭੁਗਦੇ ਹੋਵੇ ਕਿਵੇਂ ਤੂੰ ਕਰਦੀ ਆਂ, ਰੋ ਕੇ ਮੈਨੂੰ ਵਿਖਾ ਦਿੰਦੀ ਅੱਖਾਂ ਜਿਹਨੂੰ ਥੁੱਕ ਲਾ ਕੇ। ਮੈਂ ਤੈਨੂੰ ਤੋਰ ਕੇ ਰਾਜੀ ਆਂ, ਮੈਂ ਤਾਂ ਛੋਟੀ ਭੈਣ ਨੂੰ ਲੈ ਕੇ ਆਊਂ ਤੇਰੀ ਨੂੰ। ਬਾਹਲੀ ਸਿਆਣੀ ਬਣਦੀ ਵਾਲੇ ਆਪ ਚ, ਰੋ ਕੇ ਵਿਖਾ ਦਿੰਦੀ ਵੀ ਮੈਂ ਰੋਨੀ ਆ। ਆਹ ਰੋਣ ਦਾ ਤੇ ਤੂੰ ਕੋਈ ਕੰਮ ਕਰਨਾ ਤੇ ਤਰੀਕਾ ਤੇਰਾ? ਚੰਗਾ ਖਾਨੀ ਚੰਗਾ ਪਹਿਨਦੀ ਤੇ ਕੰਮ ਮੇਰੀ ਤੇ ਹੁੰਦਾ ਨੀ ਤੇਥੋਂ, ਬੇਚਵੜਾ ਜਿਹਾ ਕੰਮ ਕਰਦੀ ਆ ਤੂੰ। ਆਹ ਕਹਿੰਦੇ ਕਿ ਐਂ ਬੋਲੀ ਜਾਂਦੀ ਬੁੜੀ, ਬੁੜੀ ਬੁੱਕੀ ਕਰੇ, ਹੁਣ ਉਹ ਇਹੋ ਜਿਹੇ ਕੰਮ ਕਰਦੀ ਆ। ਮੈਂ ਕਿੱਧਰ ਨੂੰ ਜਾਵਾਂ?
ਮੰਮੀ, ਮੈਂ ਪਾਣੀ ਰੱਖਿਆ ਸੀ ਗਰਮ ਪਾਣੀ, ਤੁਸੀਂ ਨਹਾ ਲਓ।
ਕੋਈ ਸਾਨ ਕਰਿਆ ਈ ਮੇਰੇ ਸਿਰ ਤੇ ਪਾਣੀ ਰੱਖਿਆ ਈ, ਕੰਮ ਵਾਸਤੇ ਲੈ ਕੇ ਆਂਦੀ ਆ ਕਿ ਵਿਹਲੀ ਨੂੰ ਕੌਣ ਖਵਾਵੇ ਤੈਨੂੰ? ਬਾਹਲੀ ਸਿਆਣੀ ਬਣਦੀ ਆਲੇ ਆਪ ਚ। ਹਾਂ, ਹੋਰ ਨਾ ਕੋਈ ਕੰਮ ਨੀ ਗਾ ਆਹੀ ਕਿਸੇ ਦਾ। ਵੇਖਦੀ ਆ ਵੀ ਜੇ ਪਾਣੀ ਠੰਡਾ ਦਿੱਤਾ ਹੋਇਆ ਫੇਰ ਵੇਖੀ ਤੇਰੇ ਨਾਲ ਕੀ ਕੁਛ ਹੋਊਗਾ।
ਬੜੀ ਸਿਆਣੀ ਬਣਦੀ ਆਲੇ ਆਪ ਚ। ਹਾਏ ਮੈਨੂੰ ਬਾਂਹ ਮਾਰਤਾ ਨੀ, ਮੈਨੂੰ ਪਾਣੀ ਡੋਲ ਕੇ ਵਗ ਗਈ ਨੀ, ਮੈਂ ਕੀ ਕਰਾਂ ਇਹਨਾਂ ਬਗਾਨੀਆਂ ਨੂੰ। ਹਾਏ ਨੀ, ਮੈਨੂੰ ਪਾਣੀ ਡੋਲ ਕੇ ਸੁੱਟ ਗਈ ਨੀ, ਮੈਨੂੰ ਮੇਰਾ ਟੁੱਟ ਗਈ ਨੀ, ਮੈਨੂੰ ਕਿਵੇਂ ਉਠਾਵੇਂਗੀ ਨੀ, ਮੈਂ ਉੱਠ ਨਹੀਂ ਸਕਦੀ ਨੀ ਮੈਂ।
ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ,
ਹਾਏ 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 ਹਾਏ, ਮੈਨੂੰ ਮਾਫ਼ ਇਹਨਾਂ ਨੇ ਕੀ ਕਰਾਂ, ਮੈਂ ਕਿੱਥੋਂ ਲੈ ਕੇ ਆ ਗਈ ਨੀ ਇਹੋ ਜਿਹੇ।
ਚੁੱਪ ਕਰੋ, ਕੋਈ ਨੀ, ਫਿਰ ਕੀ ਹੋ ਗਿਆ ਮੰਮੀ? ਜੇ ਪੈਰ ਫਿਸਲ ਗਿਆ ਫਿਰ ਕੀ ਗੱਲ ਆ? ਕੋਈ ਨੀ,
ਹਾਏ ਮੇਰਾ ਪੁੱਤ ਵੀ ਔਖਾ ਹੁੰਦਾ, ਮੈਂ ਕੀ ਕਰਾਂ।
ਕੋਈ ਨੀ, ਕੋਈ ਨੀ, ਬਹਿ ਜਾਓ।
ਹਾਏ ਹਾਏ ਹਾਏ।
ਮੰਮੀ, ਆਹ ਲਓ ਗੋਲੀ ਲੈ ਲਓ, ਆਹ ਲੈ ਪਾਣੀ।
ਨਾ ਫਿਰ ਇਧਰੋਂ ਮਾਰਨ ਨੂੰ ਫਿਰਦੀ ਆ, ਚੁੱਕ, ਮੈਂ ਨੀ ਪੀਂਦੀ ਪੁੰਦੀ ਪਾਣੀ ਤੇਰਾ। ਬੜੀ ਸਿਆਣੀ ਬਣਦੀ ਆ ਆਪ।
ਮੰਮੀ, ਮੈਨੂੰ ਐਂ ਤਾਂ ਦੱਸ ਦਿਓ ਵੀ ਮੈਥੋਂ ਗਲਤੀ ਕੀ ਹੋ ਗਈ? ਸਾਰਾ ਦਿਨ ਮੈਂ ਤੁਹਾਡਾ ਕੰਮ ਕਰਦੀ ਆਂ, ਤੁਹਾਡਾ ਮੈਂ ਆਖੇ ਲੱਗਦੀ ਆਂ, ਵੀ ਮੈਥੋਂ ਗਲਤੀ ਕਿਉਂ ਹੋ ਗਈ? ਮੈਨੂੰ ਐਂ ਦੱਸ ਦੇ, ਮੈਨੂੰ ਆਪਦੇ ਆਪ ਨੂੰ ਨਹੀਂ ਸਮਝ ਆਉਂਦੀ ਮੈਥੋਂ ਕੀ ਗਲਤੀ ਹੋ ਗਈ।
ਫਿਰ ਉਹ ਕਿਹੜੀ ਗਲਤੀ ਮੈਂ ਅਸੀਂ ਕਿਤੇ ਦੂਜੀ ਭੈਣ ਨੂੰ ਲੈ ਕੇ ਆਉਣਾ ਸੀ, ਤੇਰੀ ਛੋਟੀ ਨੂੰ, ਅਸੀਂ ਕੀ ਕਰੀਏ? ਹਾਂ
ਫਿਰ ਤੁਸੀਂ ਉਦੋਂ ਕਹਿ ਦਿੰਦੇ, ਮੇਰੀ ਕਿਉਂ ਜ਼ਿੰਦਗੀ ਖਰਾਬ ਕਰੀ ਹੈ?
ਹਾਂ, ਅਸੀਂ ਉਹਨੂੰ ਲੈ ਕੇ ਆਉਣਾ ਸੀ ਛੋਟੀ ਨੂੰ, ਤੈਨੂੰ ਚੱਜ ਨਹੀਂ ਚਾਰ ਨੀ ਗਾ। ਕੋਈ ਹੈਗਾ ਕੰਮ ਦਾ ਚੱਜ? ਪਰ ਉੱਥੇ ਨੂੰ ਪਾ ਕੇ ਪਾਣੀ ਬਹਿ ਗਈ, ਉੱਥੇ ਡਿੱਗੀ, ਹੁਣ ਗੋਡਿਆਂ ਦੇ ਸੱਟਾਂ ਵੱਜੀਆਂ।
ਮੰਮੀ, ਫੇਰ ਕੀ ਹੋਇਆ ਜੇ ਪੈਰ ਫਿਸਲ ਗਿਆ? ਮੈਂ ਤੁਹਾਨੂੰ ਧੱਕਾ ਤਾਂ ਨਹੀਂ ਦਿੱਤਾ ਹੈਗਾ ਕਿ ਤੁਸੀਂ ਡਿੱਗ ਗਿਆ।
ਹਾਂ, ਫਿਰ ਧੱਕੇ ਦਿੱਤਾ ਹੋਊਗਾ, ਪਾਣੀ ਡੋਲ ਕੇ ਆਈ ਸੀ ਉੱਥੇ। ਹੋਰ ਕੀ, ਹੁਣ ਗੋਲੀ ਦੇ ਲਾ, ਕੀ ਪਤਾ ਗੋਲੀਆਂ ਕਿਹੋ ਜਿਹੀਆਂ ਦਿੰਦੀ ਤੂੰ ਸਾਨੂੰ।
ਨਾ ਮੇਰੀ ਮਾਂ ਨੂੰ ਮਾਰਨ ਨੂੰ ਫਿਰਦੀ ਆਂ ਤੂੰ, ਮੈਂ ਨਹੀਂ ਪੀਣਾ ਪਾਣੀ ਤੇਰੇ। ਚੱਲ ਜਾ।
ਰੱਬਾ, ਸਾਡੇ ਕਿਹੋ ਜਿਹੇ ਲੇਖ ਲਿਖਤੇ, ਜਿੱਦੇ ਦੇ ਅਸੀਂ ਜੰਮੇ ਆ ਕਦੇ ਇੱਕ ਦਿਨ ਨਹੀਂ ਸੁੱਖ ਦਾ ਦੇਖਿਆ। ਐਸੇ ਵੀ ਪੇਕਿਆਂ ਦੇ ਘਰੇ ਨੀ ਸੁੱਖ ਦੇਖਿਆ, ਕਦੇ ਗਾਹਾਂ ਸੁੱਖ ਮਿਲ ਜੂਗਾ। ਕਿ ਜਮੇ ਨੀ ਸਾਡੇ ਕਰਮਾਂ 'ਚ ਸੁੱਖ ਦਾ ਅੱਖਰ ਪਾਉਣੇ ਭੁੱਲ।
ਹਾਂ, ਠੀਕ ਆ ਮੰਮੀ ਹੁਣ?
ਠੀਕ ਆ ਪੁੱਤ, ਕਹਿੰਦਾ ਦਾ ਉਹਨੂੰ ਕਹਿੰਦੇ ਬਥੇਰਾ ਉਹਨੂੰ ਤੰਗ ਕਰਦੇ ਆ, ਜਾਂਦੀ ਨਹੀਂ ਕਿਸੇ ਕਿਸੇ ਪਾਸੇ ਕਿਸੇ ਦਾ। ਕੀ ਕਰੀਏ ਉਹਦਾ, ਕੀ ਰਾਜ ਬਣਾਈਏ, ਕੋਈ ਆਖੇ ਨੀ ਲੱਗਦੀ, ਵਾਸਤਾ ਨੀ ਗੀ।
ਬਸ ਇੱਕ ਪਾਸਾ ਹੀ ਇਹਦਾ ਹੁਣ, ਬਸ ਇਹਨੂੰ ਮਾਰ ਹੀ ਦਿੰਦੇ ਆਪਾਂ ਹੁਣ।
ਕਿਵੇਂ ਵੇਖ ਲੈ ਪੁੱਤ ਕਿਵੇਂ ਕਰਨਾ ਕਰਦਾ।
ਬਸ ਮਾਰ ਦਾਂਗੇ ਇਹਨੂੰ।
ਹਾਂ ਚੰਗਾ, ਛੋਟੀ ਭੈਣ ਲੈ ਆਵਾਂਗੇ ਇਹਦੀ ਫਿਰ।
ਹਾਂ, ਛੋਟੀ ਜਾਣਾ ਇਹ ਸਭ ਚੁੱਪ ਕਰ।
ਜੇ ਵਿਆਹਾਂ ਨਾਲੋਂ ਤਾਂ ਮੈਂ ਐਵੇਂ ਚੰਗੀ, ਜਦੋਂ ਇਹ ਮੈਨੂੰ ਪਸੰਦ ਹੀ ਨਹੀਂ ਕਰਦੇ, ਇਹ ਤਾਂ ਮੈਨੂੰ ਮਾਰ ਦੇਣਗੇ। ਆਪਦੀ ਜਾਨ ਖਪਾਉਣ ਨਾਲੋਂ ਤਾਂ ਪਹਿਲਾਂ ਮੈਂ ਕਿਸੇ ਪਾਸੇ ਵਗ ਹੀ ਜਾਂਦੀ ਹਾਂ।
ਮੈਂ ਤਾਂ ਜਾਣੀ ਆ।
ਜਾ, ਤੂੰ ਕਰਾ ਕੇ ਜਾਂਦੀ ਆ, ਜਾ। ਬੜੇ ਕੰਮ ਕੀਤੇ ਨੇ ਕਿਸੇ ਨੇ, ਬਹੁਤ ਕੰਮ ਕੀਤੇ ਨੇ।
ਤੇ ਤੇਰੀ ਭੈਣ ਹੈਗੀ ਕਰੈਕਟਰੈਸ, ਅਸੀਂ ਤੇ ਲੈ ਕੇ ਆਂਦੇ ਉਹਨੂੰ। ਅਸੀਂ ਆਪਦੇ ਉਹ ਪਿੰਡ 'ਚ ਵੀ ਇੱਜ਼ਤ ਉਹ ਕਰਨੀ ਆ, ਮੂੰਹ ਦਿਖਾਉਣਾ ਗਾ। ਅਸੀਂ ਛੋਟੀ ਭੈਣ ਲੈ ਕੇ ਆਵਾਂਗੇ ਤੇਰੀ, ਪਿੰਡ 'ਚ ਵੀ ਮੂੰਹ ਦਿਖਾਉਣਾ ਅਸੀਂ।
ਚੱਲ ਜੇ ਤੁਹਾਨੂੰ ਆਏ ਮੇਰੀ ਭੈਣ 'ਚ ਕਮੀ ਆ ਤਾਂ ਹੀ ਕਹਿਣਾ ਵੀ ਚੱਲ ਲੈ ਜਾਓ ਛੋਟੀ ਭੈਣ ਨੂੰ, ਹੋਰ ਕੀ ਹੈ। ਜੇ ਤੁਸੀਂ ਮੇਰੀ ਭੈਣ ਮੁੰਡੇ ਨਾਲ ਗੱਲ ਕਰਦੀ ਫੜੀ ਆ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਸੇ ਨੂੰ ਨਾ ਦੱਸਿਓ ਪਿੰਡ 'ਚ, ਨਹੀਂ ਮੇਰੀ ਭੈਣ ਦਾ ਵੀ ਨਹੀਂ ਹੋਣਾ ਅੱਗੇ ਰਿਸ਼ਤਾ।
ਨਹੀਂ ਦੱਸਦੇ, ਨਹੀਂ ਦੱਸਦੇ।
ਨਹੀਂ ਦੱਸਦੇ, ਛੋਟੀ ਨੂੰ ਤੋਰ ਦੇ ਪੁੱਤ।
ਛੋਟੀ ਨੂੰ ਤੋਰ ਦਿੰਦੀ।
ਚਾਹ ਤਾਂ ਬਣਾਉਣ ਲੱਗ ਗਈ ਤੇ ਹੁਣ ਮੈਨੂੰ ਐ ਪਤਾ ਨਹੀਂ ਸਵਾਦ ਕਿਵੇਂ ਬਣੂ। ਉੱਥੇ ਤਾਂ ਦੀਦੀ ਬਣਾਉਂਦੇ ਹੁੰਦੇ ਸੀ। ਚੱਲ ਜਿਹੋ ਜਿਹੀ ਬਣ ਗਈ ਬਣ ਗਈ ਫਿਰ। ਲਓ ਜੀ ਚਾਹ। ਆ ਲਓ ਮੰਮੀ ਚਾਹ।
ਨਹੀਂ ਨਹੀਂ
ਅੰਜਾ ਸਵਾਦ ਆ ਚਾਹ। ਨਾ ਨਾ, ਸਵਾਦ ਆ।
ਦੇਖ ਮੰਮੀ, ਜੇ ਚਾਹ ਸਵਾਦ ਨਹੀਂ ਲੱਗਦੀ, ਉਹ ਪਈ ਹੈ ਰਸੋਈ, ਆ ਬੈਠੇ ਹੋ ਤੁਸੀਂ, ਜਾਓ ਤੇ ਜਾ ਕੇ ਚਾਹ ਬਣਾ ਕੇ ਪੀ ਲਓ।
ਨਾ ਨਾ, ਸਵਾਦ ਆ ਚਾਹ, ਬਹੁਤ ਸਵਾਦ ਆ। ਬਹੁਤ ਪੀ ਲਿਆ ਕਰ ਤੁਸੀਂ ਤਾਂ ਸਵਾਦ ਆ।
ਨਾਲੇ ਮੰਮੀ ਨੂੰ ਕਹਿ ਦੋ ਮੇਰੇ ਕੋਲੇ ਨਖਰੇ ਜੇ ਕਰਨ ਦੀ ਕੋਈ ਲੋੜ ਨਹੀਂ। ਮੈਨੂੰ ਜਿਹੋ ਜਿਹਾ ਆਉਂਦਾ ਮੈਂ ਕਰਕੇ ਦੇਤਾ, ਨਹੀਂ ਪਸੰਦ ਆਉਂਦਾ ਖੜੇ ਹੋ ਕੇ ਆਪਦਾ ਬਣਾ ਲਓ ਤੇ ਖਾ ਲਓ।
ਕੋਈ ਨਾ, ਕੋਈ ਨਾ।
ਆ ਲਓ ਮੰਮੀ, ਦੋਨੇ ਕੰਬਲ ਸੁੱਕਣੇ ਪਾਏ ਆ ਉੱਪਰ।
ਮੈਂ ਤਾਂ ਚੜ੍ਹਿਆ ਨਹੀਂ ਜਾਂਦਾ, ਮੈਂ ਤੇ ਪੌੜੀਆਂ ਤੇ ਮੈਨੂੰ ਕੰਬਲ ਫੜਾਈ ਜਾਂਦੀ ਆ।
ਜਿਵੇਂ ਖਾਣ ਨੂੰ ਜੀ ਕਰਦਾ ਨਾ, ਉਵੇਂ ਦਮ ਦਮ ਕਰਕੇ ਪੌੜੀਆਂ ਚੜ੍ਹ ਜਾਓ ਤੇ ਕੱਪੜੇ ਸੁੱਕਣੇ ਪਾਏ ਆਓ।
ਨਾ ਬਈ, ਆਪਾਂ ਤਾਂ ਚੜ੍ਹਿਆ ਨਹੀਂ ਜਾਂਦਾ ਇੱਕ ਵਾਰੀ।
ਚੜਿਆ ਕਿਵੇਂ ਨਹੀਂ ਜਾਂਦਾ? ਖਾ ਲਈ ਫਿਰ ਰੋਟੀ, ਲਾ ਕੇ ਦਊਂ ਮੈਂ ਤੈਨੂੰ ਥਾਲ।
ਨਹੀਂ ਚੜ੍ਹਿਆ ਜਾਂਦਾ ਮੈਥੋਂ। ਹਾਂ, ਜਾਂ ਮੈਥੋਂ ਨਹੀਂ ਚੜ੍ਹਿਆ ਜਾਂਦਾ।
ਚੁੱਪ ਕਰਕੇ ਪਾਇਆ, ਮੈਂ ਤੈਨੂੰ ਕਹਿਤਾ।
ਕਿੱਥੇ ਜਾਣਾ ਮੈਂ?
ਪਾਇਆ, ਜਿਵੇਂ ਮਰਜ਼ੀ ਜਾ।
ਨਾ।
ਜਿਵੇਂ ਖਾਣ ਨੂੰ ਜੀ ਕਰਦਾ ਉਵੇਂ ਕੰਮ ਨੂੰ ਵੀ ਕਰਨਾ ਚਾਹੀਦਾ।
ਜੱਟ ਤੇ ਨਹੀਂ ਆਏ, ਨਹੀਂ ਨਹੀਂ ਗਾਇਆ।
ਹੁਣ ਠੀਕ ਹੈ? ਓਹੋ, ਮੰਮੀ ਡਿੱਗ ਗਈ ਜੀ।
ਤੂੰ ਨਾ ਦਿੱਤਾ ਧੱਕਾ ਲਾ ਕੇ ਮੈਨੂੰ।
ਕੀ ਹੋ ਗਿਆ?
ਮੈਂ ਕਦੋਂ ਸੁੱਟਿਆ ਮੰਮੀ? ਤੁਸੀਂ ਹੱਦ ਕਰਦੇ ਹੋ।
ਓਏ, ਉਹ ਡਿੱਗ ਗਈ ਹੋਣੀ ਯਾਰ।
ਹਾਂ ਹਾਂ।
ਆਪ ਹੀ ਡਿੱਗ ਗਈ। ਚਲੋ ਮੈਨੂੰ ਕੀ ਮਿਲੂਗਾ ਡਿੱਗੇ ਤੋਂ?
ਡਿੱਗ ਗਈ ਅੜਕ ਗਈ।
ਕਾਹਨੂੰ ਪੁੱਤ, ਮੈਂ ਅੱਕੀ ਆ, ਇਹਨੇ ਸੱਤ ਦਾ ਧੱਕਾ ਦੇ ਗਿਆ ਮੈਨੂੰ।
ਦੇਖ ਲਓ ਜੀ ਤੁਹਾਡੀ ਮਾਂ ਦੀਆਂ ਹਰਕਤਾਂ। ਭਲਾ ਮੈਨੂੰ ਕੁਛ ਮਿਲ ਜੂਗਾ ਡੇਗ ਕੇ ਮੰਮੀ ਨੂੰ?
ਓਏ, ਓਏ, ਅੜਕ ਗਈ, ਇਹਦਾ ਡਿੱਗ ਗਈ ਤਾਂ ਜਾਣ ਕੇ।
ਨਾਲੇ ਤਾਂ ਮੈਂ ਚੱਕਣ ਆਈ ਆਂ। ਦੇਖ ਲਓ ਕਿਹੋ ਜਿਹੀਆਂ ਤੂੰ ਤਾਂ ਲਾਉਂਦੀ ਹੈ ਮੇਰੇ ਤੇ।
ਉਹੀ ਲਾਈ ਜਾਂਦੀ ਹੈ ਜਾਣ ਕੇ।
ਮੈਂ ਤਾਂ ਭੱਜ ਕੇ ਆਈ ਆਂ ਕੰਮ ਕਰਦੀ ਕਰਦੀ ਚੱਕਣ ਮੈਂ।
ਹਾਏ ਹਾਏ।
ਹਾਂ, ਆਪੇ ਸੱਟ ਕੇ ਆਪ ਹੀ ਕਹਿੰਦੀ ਮੈਂ ਸਿਰ ਸਿੱਟੇ ਧੱਕਾ ਤੂੰ ਹੀ ਦਿੱਤਾ ਸੀ ਮੈਨੂੰ।
ਹਾਂ ਦਿੱਤਾ ਸੀ, ਮੈਂ ਕਦੋਂ ਕਹਿਣੀ ਵੀ ਦਿੱਤਾ ਨਹੀਂ।
ਹਾਂ।
ਹਾਂ ਦਿੱਤਾ, ਫਿਰ ਕੀ ਕਰ ਲੇਂਗੇ ਮੰਮੀ ਮੇਰਾ?
ਮੈਂ ਕੀ ਕਰਨਾ ਸੀ, ਮੁੰਡੇ ਮੂਹਰੇ ਮੁੱਕਰ ਜਾਂਦੀ, ਕਹਿੰਦੀ ਮੈਂ ਕੀਤਾ ਨੀਗਾ।
ਮੈਂ ਤਾਂ ਮੰਮੀ ਦਿੱਤਾ, ਸ਼ਰੇਆਮ ਧੱਕਾ ਦਿੱਤਾ, ਮੈਂ ਕਿਹੜਾ ਮੁੱਕਰਦੀ ਆ, ਮੈਂ ਤਾਂ ਡਿੱਗ ਗਿਆ ਸੀ।
ਹਾਂ, ਅੱਜ ਮੈਂ ਤਾਂ ਕਰਦੀਆਂ।
ਹਾਂ ਬਹਿਬਤਾਂ ਕਰਨੀਆਂ ਹੀ ਨੇ, ਤੁਸੀਂ ਕਿਹੜਾ ਕਰਦੇ ਨਹੀਂ ਸੀ?
ਹਾਂ, ਮੈਂ ਕੋਈ ਕੀਤੀਆਂ ਨਹੀਂ ਸੀਗੀਆਂ।
ਤੁਸੀਂ ਵੀ ਬਹਿਬਤਾਂ ਕਰਦੇ ਸੀ, ਫਿਰ ਤੁਹਾਡੇ ਨਾਲ ਉਹ ਹੋਊਗਾ।
ਹਾਂ ਹਾਂ, ਮੈਂ ਕੋਈ ਕੀਤੀਆਂ ਨਹੀਂ ਤਾਂ ਮੁੰਡੇ ਮੂਹਰੇ ਕਹਿੰਦੇ ਮੈਂ ਕਦੋਂ ਧੱਕਾ ਦਿੱਤਾ, ਮੈਂ ਕਦੋਂ ਧੱਕਾ ਦਿੱਤਾ।
ਮੈਂ ਤਾਂ ਕਹਿਣੀ ਆ, ਮੈਂ ਤਾਂ ਦਿੱਤਾ ਹੈ। ਦੱਸ ਕੀ ਕਰ ਲਓਗੇ?
ਹਾਂ, ਮੈਂ ਕੀ ਕਰਨਾ ਸੀ?
ਕਰ ਲਓ ਜਿਹੜਾ ਕੁਛ ਕਰ ਲਓਗੇ।
ਹਾਂ, ਮੈਨੂੰ ਕੀ ਉਹ ਬਸ ਕਰ ਕਰ ਕਰਨਾ ਨਹੀਂ ਰਹੀ ਜਾਂਦੇ।
ਦੀਦੀ। ਹਾਂਜੀ ਹਾਂਜੀ, ਨਮਸਤੇ ਦੀਦੀ।
ਨਮਸਤੇ ਜੀ, ਗੱਲਾਂ ਸੁਣ ਲੈ ਇਹਨਾਂ ਦੀਆਂ।
ਇਹਨਾਂ ਦੀਆਂ ਗੱਲਾਂ ਮੈਨੂੰ ਤਾਂ ਪਤਾ ਹੀ ਹੈ ਕੀ ਕਰਨ ਆਏ ਨੇ ਇਹ।
ਤੈਨੂੰ ਦੱਸ ਕੇ ਵੀ ਗਏ?
ਮੈਨੂੰ ਦੱਸ ਕੇ ਕਿਹੜੇ ਮੂੰਹ ਨਾਲ ਆਉਣਗੇ, ਹੁਣ ਕੀ ਕਹਿੰਦੇ?
ਕਹਿੰਦੇ ਪੁੱਤ ਤਾਂ ਤੈਨੂੰ ਲੈਣ ਆਏ ਆ, ਮਾਫੀਆਂ ਮੰਗਦੇ ਆ, ਨਾਲੇ ਪੁੱਤ ਮਾਫੀ ਮੰਗਦਾ, ਹੱਥ ਜੋੜਦਾ, ਨਾਲੇ ਜੋੜਦੀ ਆ ਮਾਂ। ਇਹਨਾਂ ਨੇ ਤਾਂ ਖੇਡ ਬਣਾ ਰੱਖਿਆ ਜਿਵੇਂ ਗੁੱਡੋ ਗੁੱਡੀ ਦਾ ਖੇਡ ਹੁੰਦਾ ਹੈਗਾ।
ਇਹ ਇਹਨਾਂ ਨੇ ਹੁਣ ਖੇਡ ਬਣਾਉਣੀ ਹੈ। ਮੈਂ ਕਿਹੜਾ ਦੀਦੀ ਇਹਦੇ ਨਾਲ ਕੋਈ ਵਿਆਹ ਕਰਾਇਆ ਹੈ? ਮੈਂ ਉਹੀ ਗਈ ਹਾਂ ਘਰੋਂ, ਮੈਂ ਤਾਂ ਇਹਨੂੰ ਇੱਕ ਦਿਨ ਨਹੀਂ ਬੁਲਾ ਕੇ ਦੇਖਿਆ, ਇਹਦੇ ਨਾਲ ਜਾਊਂਗੀ ਮੈਂ। ਤੁਸੀਂ ਐ ਸੋਚਦੇ ਵੀ ਮੇਰੀ ਭੈਣ ਮੇਰਾ ਥਾਂ ਲੈ ਲੂ ਤੇ ਇਹਦੇ ਨਾਲ ਵਗ ਜੂ। ਮੈਂ ਤਾਂ ਤੁਹਾਡੇ ਨਾਲ ਕਰੀਆਂ ਨਾ ਜਿਹੜੀਆਂ, ਉਹਦਾ ਬਦਲਾ ਲੈਣ ਗਈ ਸੀ। ਮੈਂ ਤਾਂ ਦੀਦੀ ਇਹਨਾਂ ਨੂੰ ਸਿਰਫ ਝੱਟ ਦਿਖਾਉਣਾ ਸੀ ਵੀ ਸ਼ਕਲਾਂ ਦੇਖ ਕੇ ਨਹੀਂ ਪਤਾ ਲੱਗਦਾ ਵੀ ਬੱਚੇ ਦਾ ਕਿਹੋ ਜਿਹਾ ਨੇਚਰ ਆ, ਉਹ ਘਰ ਬੰਨਣ ਵਾਲਾ ਹੈਗਾ ਕਿ ਨਹੀਂ ਹੈਗਾ, ਵਰਤੇ ਤੋਂ ਪਤਾ ਲੱਗਦਾ ਹੈ। ਜਿਵੇਂ ਤੂੰ ਇਹਨਾਂ ਦੇ ਘਰੇ ਆਏ ਕੱਟ ਕੇ ਆਈ ਆਂ ਨਰਕ ਭਰੀ ਜ਼ਿੰਦਗੀ, ਇਹ ਮੇਰੇ ਨਾਲ ਕਰਕੇ ਦਿਖਾਉਂਦੇ ਆ। ਹੁਣ ਪੁੱਛ ਇਹਨਾਂ ਨੂੰ, ਪਾਣੀ ਭਰਦੇ ਆ ਨਾ ਮੂਹਰੇ ਮਾਂ ਪੁੱਤ ਮੇਰੇ। ਇਹ ਜਿਵੇਂ ਤੁਸੀਂ ਕੱਟਦੇ ਸੀ ਨਾ ਦੀਦੀ, ਐਂ ਸੋਚ ਕੇ ਵੀ ਮੇਰਾ ਮਾਂ ਪਿਓ ਨੀ ਸਿਰ ਤੇ, ਮੈਂ ਔਖਾ ਸੌਖਾ ਕੱਟੀ ਜਾਵਾਂ, ਨਹੀਂ ਸਮਝਦੇ ਇਹ ਜਿਹੇ ਬੇਕਦਰੇ ਲੋਕ।
ਉਹ ਤੂੰ
ਇਹ ਹੁਣ ਲੋਟ ਆਏ ਨੇ ਮੈਥੋਂ, ਹੁਣ ਕਢਾ ਸਾਹ ਇਹਨਾਂ ਤੋਂ ਮੇਰੇ ਸਾਹਮਣੇ ਦੋਨਾਂ ਤੋਂ।
ਚਲੋ ਬਸ ਸਾਨੂੰ ਤਾਂ ਮਾਫ ਕਰ ਦਿਓ, ਬਸ ਸਾਨੂੰ ਤਾਂ ਕੀ ਆ।
ਮਾਫ ਕਿਵੇਂ ਕਰਦਾ? ਉਹਦੇ ਨਾਲ ਤੁਸੀਂ ਥੋੜੀਆਂ ਨਹੀਂ ਕਰੀਆਂ, ਮੇਰੀ ਭੈਣ ਹੈ, ਮੇਰੇ ਇਹਨਾਂ ਅੰਦਰਾਂ ਮੱਚਦੀਆਂ ਸੀ ਉਹਦੀਆਂ ਗੱਲਾਂ ਸੁਣ ਸੁਣ ਕੇ।
ਉਹ ਇਹ ਤੂੰ ਕਰਦੀ ਆ ਸਾਡੇ ਨਾਲ।
ਮੈਂ ਕਰ ਲਈਆਂ।
ਉਹ ਜਿਹੇ ਤੂੰ ਕਰੀ ਜਾਂਦੀ ਹੈ ਸਾਡੇ ਨਾਲ, ਤੂੰ ਕੀ ਥੋੜੀਆਂ ਕਰੀ ਕੀਤੀਆਂ ਸਾਡੇ ਨਾਲ।
ਨਹੀਂ ਨਹੀਂ, ਫਿਰ ਤੁਸੀਂ ਐਂ ਸੋਚ ਲੈਣਾ ਵੀ ਮਾਂ ਪਿਓ ਦੇ ਸਿਰ ਤੇ ਲੋਕਾਂ ਦੀਆਂ ਧੀਆਂ ਦੀ ਬੇਕਦਰੀ ਕਰੀਏ, ਉਹਨਾਂ ਨੂੰ ਦੁੱਖ ਦੇਈਏ, ਪਰ ਇਹ ਕੋਈ ਚੰਗੀਆਂ ਗੱਲਾਂ ਨਹੀਂ ਹੁੰਦੀਆਂ।
ਹਾਂ ਹਾਂ ਹਾਂ, ਤੂੰ ਇਹਦੀ ਬਿੜੀ ਰਹੇ ਸਾਡੇ ਕੋਲ।
ਬੀੜੀ ਲਾਉਣੀ ਸੀ ਮੈਂ ਤਾਂ, ਮੇਰੀ ਭੈਣ ਸੀ, ਮੈਨੂੰ ਦੁੱਖ ਸੀ।
ਹਾਂ, ਬਿੜੀਆਂ ਲਾਉਂਦੀਆਂ ਨੇ।
ਜੇ ਤੁਹਾਡੇ ਧੀ ਹੁੰਦੀ ਨਾ, ਤੁਹਾਨੂੰ ਫੇਰ ਪਤਾ ਲੱਗਦਾ ਵੀ ਧੀਆਂ ਦੇ ਦੁੱਖ ਕੀ ਹੁੰਦੇ ਆ।
ਮੈਂ ਤਾਂ ਧੀਆਂ ਬਣਾ ਕੇ ਰੱਖਿਆ ਸੀਗਾ ਕਰ ਕਰ, ਫਿਰ ਤੁਸੀਂ ਨਾ ਭਾਈ ਉਹ ਕਿਤੇ ਕੁਛ ਬੋਲਦੇ ਆ, ਕਿਤੇ ਕੁਛ ਬੋਲਦੇ ਆ।
ਧੀਆਂ ਤੂੰ ਬਣਾਇਆ ਨੀ ਮੰਮੀ,
ਚਲੋ ਗਲਤੀ ਹੋ ਗਈ ਸਾਥੋਂ, ਗਲਤੀ ਹੋ ਗਈ।
ਹਾਂ,
ਧੀਆਂ ਤਾਂ ਤੂੰ ਬਣਾਇਆ ਨੀ। ਜੇ ਧੀ ਬਣਾਉਂਦੀ ਤਾਂ ਇਹਨੂੰ ਮਾਰ ਕੇ ਮੈਨੂੰ ਲੈ ਕੇ ਜਾਣ ਦੀ ਆਪਣਾ ਕਰਦੀ। ਤੂੰ ਪੁੱਤ ਨੂੰ ਸਮਝਾਉਂਦੀ ਵੀ ਨਾ ਪੁੱਤ, ਰਿਸ਼ਤਾ ਇੱਕ ਵਾਰੀ ਹੁੰਦਾ ਹੁੰਦਾ, ਭੈਣਾਂ ਤਾਂ ਤਿੰਨ ਚਾਰ ਵੀ ਹੋ ਸਕਦੀਆਂ, ਤਿੰਨ ਚਾਰਾਂ ਨੂੰ ਨੀ ਵਿਆਹ ਕੇ ਜਾਂਦੇ ਹੁੰਦੇ। ਵੀ ਪੁੱਤ ਜਿਹੜੀ ਤੇਰੇ ਨਾਲ ਲੱਗ ਗਈ ਵੀ ਤੂੰ ਉਹਦੇ ਨਾਲ ਨਿਭਾ।
ਉਹਨਾਂ ਨੇ ਪਹਿਲਾਂ ਹੀ ਆ ਨੱਕ ਵੜਦਾ ਸੀ, ਚੱਲ ਰਹੇ ਉਦੋਂ ਕਹਿੰਦਾ ਵੀ ਵੱਡੀ ਹੈ ਵੱਡੀ ਹੈ, ਚੱਲ ਰਹਿ ਗਿਆ ਮੁੰਡਾ। ਹਾਂ ਹਾਂ,
ਨਹੀਂ ਲੈ ਗਿਆ ਫਿਰ ਇਹ ਗੁੱਡੇ ਗੁੱਡੀਆਂ ਨੇ ਵੀ ਜੀ ਕਰਿਆ ਲੈ ਗਿਆ ਤੇ ਜੀ ਕਰਿਆ ਮੋੜਤਾ। ਨੱਕ ਮਾਰਦਾ ਸੀ ਉਸ ਟਾਈਮ ਗੱਲ ਕਰਦੇ ਭਾਈ ਉਹ ਕੁੜੀ ਸਾਨੂੰ ਪਸੰਦ ਨਹੀਂ, ਸਾਨੂੰ ਛੋਟੀ ਪਸੰਦ ਹੈ, ਉਸ ਟਾਈਮ ਹੀ ਕਰ ਦਿੰਦੇ ਸੀ ਸਾਡਾ ਜੀ ਕਰਦਾ।
ਫਿਰ ਵਿਚੋਲਣ ਕਹਿੰਦੀ ਕਹਿੰਦੀ ਕਿ ਅਸੀਂ ਵੱਡੀ ਤੋਰਾਂਗੇ, ਛੋਟੀ ਤੋਰਦੇ ਨੀ ਗੇ।
ਛੋਟੇ ਤੌਰ ਦੇ ਨਹੀਂ, ਤੁਸੀਂ ਤਾਂ ਚੀਜ਼ ਸਮਝ ਲਈ, ਉਹ ਪਸੰਦ ਆ ਗਈ ਉਹਨੂੰ ਲੈ ਗਏ, ਇਹਨੂੰ ਮੋੜਤਾ।
ਹਾਂ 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 ਹਾਂ,
ਕਿਉਂ ਕੀ ਗੱਲ ਫਿਰ?
ਤੇ ਕਿਨੇ ਫਿਰ ਕਿਨੇ ਉਹੀ ਨਹੀਂ ਮੰਨੀ ਗੀ, ਪਹਿਲੇ ਹੀ ਕਹਿੰਦਾ ਸੀ ਵੀ ਭਾਈ ਅਸੀਂ ਨਹੀਂ।
ਉਹੀ ਨੀ ਮੰਨੀ, ਐਂ ਨੀ ਚੱਲਦੀਆਂ ਹੁੰਦੀਆਂ ਵੀ ਪੁੱਤਾਂ ਵਾਲਿਆਂ ਦੀਆਂ ਐਂ ਚੱਲ ਜਾਂਦੀਆਂ ਨੇ, ਤੇ ਧੀਆਂ ਦੀ ਵੀ ਇੱਜ਼ਤ ਹੁੰਦੀ ਹੈ।
ਹਾਂ ਹਾਂ,
ਤੁਹਾਡੇ ਧੀ ਹੁੰਦੀ ਤੁਹਾਨੂੰ ਇੱਜ਼ਤਾਂ ਦਾ ਪਤਾ ਲੱਗਦਾ।
ਚੱਲ ਹੁਣ ਤਾਂ ਸਮਝ ਆ ਗਈ ਸਾਨੂੰ।
ਤੇ ਤੁਸੀਂ ਵੀ ਧੀਆਂ ਹੀ ਸੀ ਬਣਾਈਆਂ ਸੀ, ਗੱਲ ਕਰ ਵੀ ਕਿਹੜਾ ਕੁਛ ਹੋ ਗਿਆ ਹੋ ਗਿਆ।
ਲੱਤਾਂ ਮਾਰ ਕੇ ਧੀ ਬਣਾਇਆ ਸੀ,
ਹਾਂ, ਸ਼ਰਮ ਮੰਨ ਲਾ, ਤੂੰ ਤਾਂ
ਹਾਂ
ਸ਼ਰਮ ਮੰਨ ਲੈ ਗੱਲਾਂ
ਬੋਲ ਨਹੀਂ ਸਕਦੀ,
ਹਾਂ
ਕਹਿੰਦੀ। ਹਾਂ, ਕਹਿੰਦੀ ਧੀ ਬਣਾਇਆ ਸੀ, ਲੱਤਾਂ ਮਾਰ
ਬੋਲ ਨਹੀਂ ਸਕਦੀ।
ਹਾਂ ਹਾਂ
ਮਾਰ ਕੇ ਧੀ ਬਣਾਇਆ ਸੀ।
ਹਜੇ ਉੱਤੋਂ ਦੀ ਹੋ ਕੇ ਦਿਖਾਉਂਦੀ ਐ, ਤੀਜਾ ਬੰਦਾ ਤਾਂ ਹੈ ਨਹੀਂ ਦੇਖਣ ਵਾਲਾ, ਸੀ ਦੋਨੇ ਭੈਣਾਂ।
ਐ ਬਣਾਉਂਦੇ ਹੁੰਦੇ ਆ ਧੀਆਂ।
ਤੇਰਾ ਪੁੱਤ ਇਹਨੂੰ ਵੀ ਪਤਾ ਵੀ ਤੂੰ ਕਿੰਨਾ ਕੁ ਧੀ ਬਣਾਇਆ ਸੀ। ਮੈਨੂੰ ਬਣਾਇਆ ਹੋਊਗਾ ਧੀ ਜਦੋਂ ਛਿੱਤਰ ਪੈਂਦੇ ਸੀ ਤੈਨੂੰ
ਹਾਂ।
ਇਹ ਵੀ ਬਥੇਰਾ ਜਸਨੇ ਦੇ ਮਗਰ ਲੱਗਦਾ ਸੀ, ਆਉਂਦੇ ਦੀ ਉਂਗਲਾਂ ਲਾ ਦਿੰਦੀ।
ਤਿੰਨ ਰਾਤ।
ਇਹਨੇ ਵੀ ਮੇਰੇ ਨਾ ਗਿੱਚੀ ਗਿੱਚੀ ਕੁੱਟੀ ਸੀ।
ਹਾਂ, ਕਸਰ ਨਹੀਂ ਛੱਡੀ ਸੀ ਮੇਰੀ ਭੈਣ ਨੂੰ ਤੁਸੀਂ। ਸ਼ੁਕਰ ਹੈ ਤਾਂ ਤੁਹਾਡੇ ਘਰੋਂ ਨਿਕਲੇ ਹੀ, ਜੇ ਨਾ ਨਿਕਲਦੀ ਤੁਸੀਂ ਇਹਨੂੰ ਮਾਰ ਦਿੰਦੇ।
ਫਿਰ
ਅੱਜ ਅਸੀਂ ਰੋਂਦੇ ਬਹਿ ਕੇ ਤਿੰਨੇ ਭੈਣ ਭਰਾ ਵੀ ਸਾਡੀ ਭੈਣ ਮਾਰਤੀ। ਇਹੋ ਜਿਹੇ ਕਲਾਸ ਨੇ ਟੱਕਰ ਗਏ ਸਾਨੂੰ। ਸਾਨੂੰ ਕੀ ਪਤਾ ਸੀ ਵੀ ਤੁਸੀਂ ਕਿਹੋ ਜਿਹੇ ਬੰਦੇ ਹੋ। ਅਸੀਂ ਕੀ ਦੁੱਖ ਦੱਸੀਏ ਆਪਦੇ ਭਰਾਵਾਂ ਨੂੰ, ਗਿੱਠ ਗਿੱਠ ਦੇ ਜਵਾਕ ਨੇ ਨਿਆਣੇ, ਉਹਨਾਂ ਨੂੰ ਕੀ ਦੱਸੀਏ ਵੀ ਅਸੀਂ ਕਿੰਨੀਆਂ ਕੁ ਔਖੀਆਂ ਦੋਨੇ ਭੈਣਾਂ ਕਦੇ।
ਉਹ ਚਲੋ ਗਲਤੀ ਹੋ ਗਈ, ਤੂੰ ਮਾਫ ਕਰ ਦੇ ਸਾਨੂੰ।
ਮਾਫ ਕਰ ਦਿਓ ਪੁੱਤ,
ਹੁਣ ਨਹੀਂ ਕਰਦੇ ਅਸੀਂ ਇਹ।
ਖੜੀ ਹੋ।
ਮੈਂ ਨਹੀਂ ਜਾਂਦੀ ਹੁਣ, ਮੈਂ ਜਾਊਂਗੀ ਤੇ ਨਰਕ ਦੀ ਜ਼ਿੰਦਗੀ ਚੋਂ ਮੈਂ ਤਾਂ ਮਸਾਂ ਨਿਕਲ ਕੇ ਗਈ ਦੱਸੀ, ਮੈਂ ਨਹੀਂ ਜਾਂਦੀ।
ਲੋ ਚੱਲ ਪੁੱਤ, ਆ ਚੱਲ।
ਮੈਂ ਜਾਣਾ ਹੀ ਨਹੀਂ। ਜਦੋਂ ਤੁਹਾਨੂੰ ਤੁਹਾਡੇ ਰੱਖਣ ਦੇ ਨਾ ਢੰਗ ਨਹੀਂ ਸੀ ਵੀ ਨੂੰਹ ਧੀ ਨੂੰ ਕਿਵੇਂ ਰੱਖਦੇ ਹੁੰਦੇ ਆ। ਕੱਢ ਤਾਂ ਤੁਸੀਂ ਹੁਣ ਮੈਨੂੰ, ਹੁਣ ਮੈਂ ਉੱਥੇ ਦੁਬਾਰੇ ਜਾਊਂ ਮੁੜ ਕੇ? ਮੈਂ ਹੀ ਨਹੀਂ ਜਾਂਦੀ।
ਨਹੀਂ ਨਹੀਂ ਪੁੱਤ, ਇੰਝ ਕਰਦੇ
ਚੱਲ ਦੀਦੀ, ਮੇਰੀ ਗੱਲ ਸੁਣੋ ਤੁਸੀਂ। ਮੈਂ ਊਂ ਤਾਂ ਚਾਹੁੰਦੀ ਨਹੀਂ ਵੀ ਤੁਸੀਂ ਨਰਕ 'ਚ ਦੁਬਾਰੇ ਜਾਓ। ਮੇਰਾ ਤਾਂ ਦੇਖੋ ਉੱਥੇ ਕੋਈ ਰਿਸ਼ਤਾ ਹੈ ਹੀ ਨਹੀਂ। ਮੈਂ ਤਾਂ ਤੁਹਾਡੀ ਮਾਰੀ ਨੇ ਇਹ ਕਦਮ ਚੱਕਿਆ ਸੀ ਵੀ ਇਹਨਾਂ ਨੂੰ ਦਿਖਾਵਾਂ ਤਾਰੇ ਵੀ ਕਿਵੇਂ ਦੁਖੀ ਕਰਦੇ ਆ ਕਿਸੇ ਨੂੰ। ਪਰ ਭੈਣ ਬਣ ਕੇ ਇੱਕ ਵਾਰੀ ਜਾ ਕੇ ਦੇਖ ਲੈ ਮੇਰੇ ਕਹੇ ਤੋਂ, ਜੇ ਸੁਧਰ ਕੇ ਠੀਕ ਹੈ, ਨਹੀਂ ਦੀਦੀ ਆ ਘਰ ਦੇ ਦਰਵਾਜ਼ੇ ਤੇਰੇ ਲਈ ਸਦਾ ਹੀ ਖੁੱਲੇ ਹੈ।
ਨਹੀਂ ਨਹੀਂ, ਹੁਣ ਕਦੇ ਲਾਂਭਾ ਨਹੀਂ ਆਉਣਾ ਕਦੇ ਵੀ।
ਇੱਕ ਵਾਰੀ ਜਾ ਕੇ ਦੇਖ ਲੈ ਦੀਦੀ, ਆਪਦੀ ਜ਼ਿੰਦਗੀ ਨੂੰ ਇੱਕ ਮੌਕਾ ਹੋਰ ਦੇ ਦੇ ਇਹਨਾਂ ਨੂੰ। ਜੇ ਇਹਨਾਂ ਨੇ ਤੇਰੇ ਨਾਲ ਇੱਕ ਵਾਰੀ ਵੀ ਮਿਸਬਿਹੇਵ ਕੀਤਾ ਤਾਂ ਤੇਰੇ ਵਾਸਤੇ ਇਹ ਘਰ ਦੇਖ ਕਦੇ ਐ ਨਹੀਂ ਹੋਊਗਾ ਵੀ ਦਰਵਾਜ਼ਾ ਬੰਦ ਆ, ਤੂੰ ਜਦੋਂ ਮਰਜ਼ੀ ਆ। ਇੱਕ ਵਾਰੀ ਇਹਨਾਂ ਨੂੰ ਮੌਕਾ ਦੇ ਕੇ ਦੇਖ।
ਜਸ਼ਨ, ਮੇਰਾ ਜੀ ਨਹੀਂ ਕਰਦਾ, ਬਹੁਤ ਕੀਤੀਆਂ, ਮੈਂ ਭੁੱਲ ਨਹੀਂ ਸਕਦੀ।
ਕੋਈ ਨਾ ਦੀਦੀ, ਤੇਰੀਆਂ ਕੀਤੀਆਂ ਤਾਂ ਇਹਨਾਂ ਨੇ ਭੁਗਤ ਲਈਆਂ, ਇਹਨਾਂ ਨੂੰ ਬਹੁਤ ਹੋਈਆਂ। ਇੱਕ ਵਾਰੀ ਮੌਕਾ ਦੇ ਕੇ ਦੇਖ ਲੈ ਭੈਣ ਬਣ ਕੇ। ਚੱਲ ਕੋਈ ਨਾ, ਇੱਕ ਵਾਰੀ ਦੇਖ ਲੈ।
ਚੱਲ ਜੇ ਤੂੰ ਕਹਿਣੀ ਆ ਤਾਂ ਠੀਕ ਆ।
ਬੇਸ਼ੱਕ ਤੂੰ ਇੱਕ ਦਿਨ ਨਾ ਰਹੀਂ, ਜੇ ਇਹਨਾਂ ਨੇ ਤੈਨੂੰ ਦੁਖੀ ਕਰਿਆ ਉਸੇ ਟਾਈਮ ਤੂੰ ਇਹਨਾਂ ਦਾ ਘਰ ਬਾਰ ਤਿਆਗ ਕੇ ਇੱਥੇ ਆ।
ਚੱਲ ਠੀਕ ਆ ਫਿਰ।
ਹੁਣ ਨਹੀਂ ਐਂ ਕਰਨਗੇ, ਜੇ ਚੰਗੇ ਹੋਣਗੇ ਤਾਂ। ਇਹਨਾਂ ਨਾਲ ਬਹੁਤ ਕੁੱਤੇ ਖਾਣੀ ਹੋਈ ਹੈ। ਦੇਖੋ ਮਾਸੀ ਜੀ, ਹੁਣ ਉਹ ਗਲਤੀ ਨਹੀਂ ਹੋਣੀ ਚਾਹੀਦੀ।
ਨਹੀਂ।
ਦੇਖੋ ਜੀ, ਮੈਂ ਤੁਹਾਨੂੰ ਵੀ ਕਹਿਣੀ ਹੈ ਵੀ ਹੁਣ ਮੇਰੀ ਭੈਣ ਨਾਲ ਇਹੋ ਜਿਹਾ ਕੋਈ ਵੀ ਨਾ ਹੋਵੇ ਜਿਹੜਾ ਅੱਜ ਤੋਂ ਬਾਅਦ ਸਾਡੇ ਤੋਂ ਬਰਦਾਸ਼ਤ ਨਾ ਕੀਤਾ ਜਾਵੇ।
ਨਹੀਂ, ਹੁਣ ਨਹੀਂ ਹੁੰਦਾ ਕਦੇ ਨਹੀਂ ਹੁੰਦਾ।
ਅਸੀਂ ਤਾਂ ਪਹਿਲਾਂ ਪਰਮਾਤਮਾ ਨੇ ਬਹੁਤ ਦੁੱਖ ਦਿੱਤੇ ਹੋਏ ਨੇ ਸਾਨੂੰ, ਤਾਂ ਅਸੀਂ ਤਾਂ ਪਹਿਲਾਂ ਹੀ ਔਖੇ ਹਾਂ।
ਹੁਣ ਨਹੀਂ ਹੁੰਦਾ ਕਦੇ ਨਹੀਂ।